माननीय एसएसपी साई पटेला श्री वरुण शर्मा आईपीएस जी ਦੇ ਦਿਸ਼ਾ ਨਿਰਦੇਸ਼ ਅਤੇ શ્રી ਗੁਰਬੰਧ ਸਿੰਘ ਬਿਆਸ ਪੀਪੀਐਸ ਕਪਤਾਨ ਪੁਲਿਸ ਇਨਵੈਸਟੀਗੇਸ਼ਨ ਪਟਿਆਲਾ ਦੀਆਂ ਹਦਾਇਤਾਂ ਅਨੁਸਾਰ ਰਾਜਪੁਰਾ ਪੁਲਿਸ ਨੇ ਰਮਨਾਈ ਹੈਡਸ named ਪੁਲਿਸ ਪਾਰਟੀ ਨਾਕਾਬੰਦੀ ਕਰ ਰਿਹਾ ਇੱਕ ਵਿਅਕਤੀ ਨੂੰ ਕਾਬੂ ਕੀਤਾ ਗਿਆ ਜਿਸ ਨੇ ਇੱਕ ਪਿੱਠੂ ਬੈਗ ਪਾਇਆ ਹੋਇਆ ਸੀ ਜੋ ਪੁਲਿਸ ਪਾਰਟੀ ਨੂੰ ਦੇਖਤਾ ਹੋਇਆ ਜਾ ਰਿਹਾ ਗੱਡੀ ਦੀ ਆਡ ਲੈ ਕੇ ਕਿਸ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਜਿਸ ਦੇ ਮੌਕੇ ਤੇ ਖੜਕੇ ਤਲਾਸ਼ੀ ਲਈ ਗਈ ਆਪ ਪਿਸਟਲ ਤਿੰਨ ਮੈਗਜ਼ੀਨ ਅਤੇ ਦੋ ਰੋਂਦ ਬਰਾਮਦ ਹੋਏ ਅਤੇ ਦੋਸ਼ੀ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਦੋ ਦਿਨ ਦਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਦੋਸ਼ੀ ਤੋਂ ਡੂੰਘਾਈ ਨਾਲ ਪੁੱਛਗਿੱਛ ਕਰਕੇ ਬੈਕਵਰਡ ਤੇ ਫੋਰਵਰਡ ਲਿੰਕਾਂ ਸਬੰਧੀ ਪਤਾ ਕੀਤਾ ਜਾ ਰਿਹਾ ਹੈ ਸਾਡੇ ਮਾਨਯੋਗ ਐਸਐਸਪੀ ਸਾਬ ਪਟਿਆਲਾ ਸ੍ਰੀ ਵਰਨ ਸਰਮ ਆਈਪੀਐਸ ਅਤੇ ਐਸਪੀ ਇਨਵੈਸਟੀਗੇਸ਼ਨ ਸਰਦਾਰ ਗੁਰਬੰਧ ਸਿੰਘ ਬੈਂਸ ਦੀ ਇੱਕ ਸਾਡੀ ਇਨਫੋਰਮੇਸ਼ਨ ਸੀਗੀ ਉਹ ਇਨਫਰਮੇਸ਼ਨ ਦੇ ਸਾਡੇ ਡੀਐਸਪੀ ਰਾਜਪਰਾ ਸਰਦਾਰ ਮਨਜੀਤ ਸਿੰਘ ਨੇ ਆड्डा-ਆਡਾ ਸਾਡੀਆਂ ਟੀਮਾਂ ਬਣਾ ਕੇ ਸ਼ਹਿਰ ਦੇ ਵਿੱਚ ਨਾਕਾਬੰਦੀ ਕਰਾਈ ਸਾਡੀ ਨਾਕਾ ਪਾਰਟੀ ਐਸਐਸਆਜ ਜੋ ਸਵਾਲਸਿੰਗ ਮਿਡਵੇ ਤੇ ਜਿਹਨੇ ਨਾਕਾਬੰਦੀ ਕੀਤੀ ਹੁੰਦੀ ਸੀ ਉਹਨੂੰ ਉਦੋਂ ਵੱਡੀ ਕਾਮਯਾਬੀ ਮਿਲੀ ਜਦੋਂ ਇੱਕ ਵਿਅਕਤੀ ਜਿਹਦਾ ਨਾਮ ਗੌਰਵ ਤੇ ਜਿਹੜਾ ਗੁਰਦਾਸਪੁਰ ਦਾ ਰਹਿਣ ਵਾਲਾ ਇਹਨੂੰ ਇੱਕ ਬੈਗ ਦੇ ਤਹਿਤ ਫੜਿਆ ਫੜ ਕੇ ਜਿਹਦੀ ਤਲਾਸ਼ੀ ਲਈ ਤਲਾਸ਼ੀ ਦੌਰਾਨ ਸਾਨੂੰ ਦੋ ਪਿਸਟਲ ਤੇ ਤਿੰਨ ਮੈਗਜ਼ੀਨ ਤੇ ਦੋ ਰੋਂਦ ਜਿੰਦਾ ਜਿਹੜੇ ਉਹ ਬਰਾਮਦ ਹੋਏ ਅੱਜ ਅਸੀਂ ਇਹਦੇ ਤੇ ਐਫ ਆਰ ਨੰਬਰ 172 ਆਰਮ ਰੈਕਟ ਦਿੱਤਾ ਹੈ ਤਾਂ ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕੀਤਾ ਸਾਨੂੰ ਮਾਨਯੋਗ ਅਦਾਲਤ ਨੇ ਦੋ ਦਿਨ ਦਾ ਪੁਲਿਸ ਰਿਮਾਂਡ ਜਿਹੜਾ ਉਹ ਦਿੱਤਾ ਹੁਣ ਅਸੀਂ ਇਹਦੀ ਮਤਲਬ ਫਾਰਵਰਡ ਤੇ ਬੈਕਵਰਡ ਲਿੰਕ ਦੇਖਾਂਗੇ ਵੀ ਇਹਨੇ ਕਿਨੂੰ ਪਿਸਤਲ ਦੇਣਾ ਸੀ ਤੇ ਕਿੱਥੋਂ ਇਹ ਲੈ ਕੇ ਆਇਆ ਇਹਨੇ ਕਿਹੋ ਜਿਹਾ ਲੈ ਕੇ ਆਇਆ ਤੋ ਫਿਰ ਪਹਿਲਾਂ ਪਹਿਲਾਂ ਜੀ ਪਹਿਲਾ ਚਾਂਸ ਹੈ ਦਾ ਪਿਸਤਲਾਂ ਦਾ ਬਾਕੀ ਇਹਦੇ ਤੇ ਇੱਕ ਮਤਲਬ ਐਨਡੀਪੀਐਕਸ ਦਾ ਪਰਚਾ ਦਰਜ ਹੈਗਾ ਜਿਹੜਾ ਸ਼ਿਕਾਰ ਮਛਲੀ ਠਾਣਾ ਪੈਂਦਾ ਗੁਦਾਸ ਦੇ ਵਿੱਚ ਸਰ ਮਨਸ਼ਾ ਦਾ ਕੁਝ ਪਤਾ ਲੱਗੇ ਕਿ ਕਿਆ ਮਛਲੀ ਨਹੀਂ ਸੀ ਨੀ ਪਿਸਤਲ ਕਿਥੇ ਕੀ ਕਰ ਰਹਾ ਸੀ ਹਾਂ ਉਹੀ ਅਸੀਂ ਸਾਰਾ ਇਨਵੈਸਟੀਗੇਸ਼ਨ ਕਰਾਂਗੇ ਜੀ ਉਹ ਸਾਡਾ ਜਿਹੜਾ ਮਤਲ ਰਿਮਾਂਡ ਦੇ ਦੌਰਾਨ ਇਹੀ ਕੁਝ ਅਸੀਂ ਸਾਰਾ ਦੇਖਾਂਗੇ ਇਹ ਮੰਨਿਆ ਪਤਾ ਜਿਹੜੇ ਬੈਡ ਐਲੀਮੈਂਟ ਹੈ ਉਹਨਾਂ ਨਾਲ ਕੋਈ ਹੈ ਜੁੜਿਆ ਪੰਨਿਆ ਜੀ ਹੈ ਹਾਂਜੀ ਕੋਈ ਹੈਗਾ ਮੁੰਡਾ ਜਿਹੜਾ ਕੋਈ ਬਾਹਰ ਬੈਠਾ ਮੁੰਡਾ ਉਹਨੇ ਇਹਨੂੰ ਮਤਲਬ ਇਹ ਪਿਸਟਲ ਮਤਲਬ ਲਿਹਾਉਣ ਲਈ ਕਿਹਾ ਸੀਗਾ ਇਹ ਉਹਦੇ ਕਹਿਣ ਤੇ ਮਤਲਬ ਪਾਰਸਲ ਦਾ ਕਹਿਣ ਦੇ ਮੁਤਾਬਕ ਇਹ ਕੰਮ ਕਰ ਰਿਹਾ ਸੀਗਾ ਇਹਨੇ ਲਿਆ ਕੇ ਗੁਰਦਾਸਪੁਰੋਂ ਨੂੰ ਇਹ ਪਿਸਟਲ ਫੜਾਉਣੀ ਸੀ ਕਿੱਥੋਂ ਲਿਆ ਸੀ ਸਰ ਇਹਦੇ ਦੱਸਣ ਮੁਤਾਬਕ ਤਾਂ ਇਹ ਦਿੱਲੀ ਤੋਂ ਕਹਿੰਦਾ ਮੈਂ ਲੈ ਕੇ ਆਇਆ ਪਰ ਉਹ ਅਸੀਂ ਦੇਖਾਂਗੇ ਸਾਰਾ ਇਨਵੈਸਟ ਇੱਥੇ ਬੈਠ ਕੇ ਐਸੇ ਇੱਥੇ ਤੱਕ ਜੀ ਇਹਦੇ ਦੱਸਣ ਮੁਤਾਬਕ ਜੀ ਇਹ ਵਕ ਵਕ ਵੀ ਇਕਲਾਂਦੇ ਆਂਦੇ ਆ ਜਿੱਦਾਂ ਕੋਈ ਬੱਸ ਤੇ ਆ ਗਿਆ ਜਾਂ ਟੈਂਪੂ ਤੇ ਆ ਗਿਆ ਇਹਨੇ ਅੱਗੇ ਨਾਕਾਬੰਦੀ ਦੇਖ ਕੇ ਉਹ ਨਾਕਿਆ ਤੋਂ ਥੱਲੇ ਉਤਰ ਕੇ ਇਹ ਭੱਜਣ ਦੀ ਤਾਕ ਦੇ ਵਿੱਚ ਸੀਗਾ ਉਹ ਸਾਡੀ ਜਿਹੜੀ ਪੁਲਿਸ ਪਾਰਟੀ ਉਹਨੇ ਬੜੇ ਮੁਸਤੈਦੀ ਨਾਲ ਇਹਨੂੰ ਕਾਬੂ ਕਰਕੇ ਇਹਨਾਂ ਦੇ ਕੋਈ ਦੱਸਿਆ ਵੀ ਜਿੱਥੋਂ ਦਿੱਲੀੋਂ ਲੈ ਕੇ ਆਂਦਾ ਕਿ ਉਹ ਵਪਾਰ ਕਰਦੇ ਆ ਇਹ ਬਿਨਾ ਮੰਦਰ ਲਾਇਸੈਂਸ ਵਾਲੇ ਪਿਸਟਲਸ ਦਾ ਕੋਈ ਦੁਕਾਨ ਹੈ ਜਾਂ ਵੈਸੇ ਇਹ ਬ੍ਰੈਡਫੋਨ ਸਪਲਾਈ ਹਾਂਜੀ ਇਹ ਪਾਰਸਲ ਦੀ ਆਪਾਂ ਕਹਿ ਸਕਦੇ ਹਾਂ ਫਿਲਹਾਲ ਜਿਹੜਾ ਤਾਂ ਅੱਗੇ ਜਿਹਨੂੰ ਇਹ ਦੇਣਾ ਸੀ ਪਿਸਟਲ ਉਹ ਅਸੀਂ ਦੇਖਾਂਗੇ ਉਹ ਸਾਡਾ ਇੱਕ ਇਹ ਗੋਫੀਆ ਪਾਰਟ ਹੈਗਾ ਉਹ ਤੁਹਾਨੂੰ ਬਾਅਦ ਚ ਅਸੀਂ ਸਾਰਾ ਦੱਸਾਂਗੇ ਕੀ ਆਪ ਗਰੀਦ ਕੇ ਲੈ ਕੇ ਆਂਦਾ ਸੀ ਜਾਂ ਵਿੱਚ ਸਪਲਾਇਰ ਸੀਗਾ ਜੀ ਨਹੀਂ ਇਹਦੇ ਮੁਤਾਬਕਤਾ ਜੀ ਇਹਨੂੰ ਮੁੰਡੇ ਨੇ ਕਿਸੇ ਨੇ ਜਿੱਦਾਂ ਇਹਦੇ ਯਾਰ ਦੋਸਤ ਹੈ ਉਹਨੇ ਮਤਲਬ ਇਹਨੂੰ ਕਿਹਾ ਸੀਗਾ ਉਹ ਤੂੰ ਦਿੱਲੀ ਜਾ ਕੇ ਇਹ ਮਤਲਬ ਉਹ ਪਿਸਤਲ ਲੈ ਕੇ ਆ। ਜੋ ਪਿਸਤਲ ਜਿਹੜੇ ਅੱਗੇ ਮੁੰਡੇ ਨੂੰ ਦੇਣੇ ਸੀਗੇ ਉਹ ਸਾਡੇ ਮਤਲਬ ਪੁੱਛ ਕੀ ਝਾ ਚੁੱਕਿਆ। ਉਹ ਸੀ ਉਹਨੂੰ ਵੀ ਨਾਮਜ਼ਦ ਕਰਾਂਗੇ। ਉਹ ਕੋਈ ਉਹ ਵੱਡੀ ਵਾਰਦਾਤ ਦੇ ਵਾਸਤੇ ਹਾਂਜੀ ਹਾਂਜੀ ਕੁਝ ਵੀ ਹੋ ਸਕਦਾ ਹੈ ਦੇਖੋ ਕਿੰਨੇ ਵਧੀਆ ਪਿਸਤਲ ਨੇ। ਉਹਨਾਂ ਨਾਲ ਪੁੱਛ ਵੀ ਵਾਰਦਾਤ ਕੋਈ ਕਰਨ ਲਈ ਹੀ ਲੈ ਕੇ ਆਇਆ ਇਹ।